ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣਾ ਹਰ ਇੱਕ ਸੁਪਨਾ ਪੂਰਾ ਕਰ ਸਕਦੇ ਹੋ। ਤੇ ਜੇਕਰ ਆਪਾਂ ਗੱਲ ਕਰੀਏ, ਹਰ ਇੱਕ ਵਿਅਕਤੀ ਦਾ ਐਟਲੀਸਟ ਆਪਣਾ ਇਹ ਤਾਂ ਸੁਪਨਾ ਹੁੰਦਾ ਹੀ ਹੈ ਕਿ ਉਸ ਦਾ ਆਪਣਾ ਇੱਕ ਘਰ, ਆਪਣਾ ਇੱਕ ਮਕਾਨ ਜ਼ਰੂਰ ਹੋਵੇ। ਕਿਉਂਕਿ ਜਦੋਂ ਅਸੀਂ ਕਿਸੇ ਵੀ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਹਾਂ ਤੇ ਸਾਡੇ ਲਈ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ। ਔਖਾ ਇਸ ਤਰੀਕੇ ਵੀ ਹੁੰਦਾ ਹੈ ਕਿ ਹਰ ਮਹੀਨੇ ਉਸ ਮਕਾਨ ਦਾ ਕਿਰਾਇਆ ਦੇਣਾ, ਉਸ ਮਕਾਨ ਦੀ ਕਿਸ਼ਤ ਕੱਢਣੀ ਸਾਡੇ ਲਈ ਬਹੁਤ ਹੀ ਜ਼ਿਆਦਾ ਔਖੀ ਹੁੰਦੀ ਹੈ। ਕਿਉਂਕਿ ਹੁੰਦਾ ਕੀ ਹੈ ਕਿ ਜਿਹੜੀ ਅਸੀਂ ਥੋੜ੍ਹੀ ਬਹੁਤ ਕਮਾਈ ਕਰਦੇ ਹਾਂ, ਉਹ ਅਸੀਂ ਇਸ ਤਰੀਕੇ ਨਾਲ ਕਿਰਾਏ ਤੇ ਕਿਸ਼ਤ ਤੇ ਹੀ ਸਾਡੀ ਉਹ ਕਮਾਈ ਚਲੀ ਜਾਂਦੀ ਤੇ ਸਮਝ ਲਓ ਕਿ ਸਾਡੀ ਉਹ ਮਿਹਨਤ ਤੇ ਕਮਾਈ ਹੈ ਜਿਹੜੀ ਅਸੀਂ ਇੱਕ ਹਿਸਾਬ ਦਾ ਖੂਹ ਦੇ ਵਿੱਚ ਹੀ ਪਾ ਰਹੇ ਹੁੰਦੇ ਹਾਂ। ਕਿਉਂਕਿ ਹੁੰਦਾ ਕੀ ਹੈ ਕਿ ਉਹ ਪੈਸਾ ਸਮਝ ਲਓ ਕਿ ਅਸੀਂ ਦੇ ਦਿੱਤਾ ਤਾਂ ਗੱਲ ਖਤਮ, ਉਹ ਪੈਸਾ ਸਾਡਾ ਕਿਸੇ ਕੰਮ ਨਹੀਂ ਆਉਂਦਾ। ਕਿਉਂਕਿ ਜੇਕਰ ਸਾਡਾ ਜਦੋਂ ਖੁਦ ਦਾ ਮਕਾਨ ਹੋਵੇਗਾ, ਖੁਦ ਦਾ ਘਰ ਹੋਵੇਗਾ, ਤੇ ਜਿਹੜਾ ਅਸੀਂ ਹਰ ਮਹੀਨੇ ਕਿਰਾਏ ਦੇ ਮਕਾਨ ਤੇ ਰਹਿ ਕੇ ਕਿਰਾਇਆ ਦਿੰਦੇ ਸੀ ਜਾਂ ਉਸ ਮਕਾਨ ਦੀ ਅਸੀਂ ਕਿਸ਼ਤ ਕੱਢਦੇ ਸੀ, ਓਨੀ ਕਮਾਈ ਨੂੰ ਹੀ ਤੁਸੀਂ ਜੋੜ ਕੇ ਦੇਖੋਗੇ ਨਾ ਕਿ ਤੁਸੀਂ ਦੇਖੋਗੇ ਕਿ ਤੁਹਾਡੀ ਕਿੰਨੀ ਜ਼ਿਆਦਾ ਬਚਤ ਹੋ ਸਕਦੀ ਸੀ, ਕਿੰਨੀ ਸੇਵਿੰਗ ਹੋ ਸਕਦੀ ਸੀ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਨਾ ਕਿ ਅਸੀਂ ਬਹੁਤ ਸਾਰਾ ਕਮਾ ਕੇ ਹੀ ਸੇਵਿੰਗ ਕਰ ਸਕਦੇ ਹਾਂ, ਬਚਤ ਕਰ ਸਕਦੇ ਹਾਂ, ਤਾਂ ਬਿਲਕੁਲ ਵੀ ਨਹੀਂ। ਅਸੀਂ ਇੱਕ ਇੱਕ ਰੁਪਇਆ ਜੋੜ ਕੇ ਵੀ ਆਪਣੀ ਸੇਵਿੰਗ ਕਰ ਸਕਦੇ ਹਾਂ ਜੇਕਰ ਅਸੀਂ ਕਰਨਾ ਚਾਹੀਏ ਤਾਂ। ਇਸੇ ਤਰੀਕੇ ਦੇ ਨਾਲ ਅਸੀਂ ਇਹ ਤੁਹਾਡਾ ਸੁਪਨਾ ਪੂਰਾ ਕਰਨ ਦਾ, ਆਪਣਾ ਘਰ ਬਣਾਉਣ ਦਾ, ਮਕਾਨ ਬਣਾਉਣ ਦਾ ਇੱਕ ਸਿੰਪਲ ਤੇ ਸਰਲ ਜਿਹਾ ਉਪਾਅ ਲੈ ਕੇ ਆਏ ਹਾਂ। ਤੇ ਇਸ ਉਪਾਅ ਨੂੰ ਅਸੀਂ ਕਦੋਂ ਕਰਨਾ ਹੈ ਤੇ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਅੱਜ ਦੀ ਇਹ ਵੀਡੀਓ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਕਿਉਂਕਿ ਜਿਹੜੇ ਵੀ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਆ, ਇਹਨਾਂ ਉਪਾਅ ਨੂੰ ਤੁਸੀਂ ਸਟੈਪ ਬਾਈ ਸਟੈਪ ਹੀ ਕਰਨਾ ਹੋਵੇਗਾ ਪੂਰੇ ਧਿਆਨ ਦੇ ਨਾਲ। ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਵੀ ਅਸੀਂ ਉਪਾਅ ਕਰਨਾ ਹੈ ਤੇ ਉਪਾਅ ਨੂੰ ਅਸੀਂ ਵਿਸ਼ਵਾਸ ਦੇ ਨਾਲ ਹੀ ਕਰਨਾ ਹੋਵੇਗਾ। ਤੇ ਜੇਕਰ ਵਿਸ਼ਵਾਸ ਹੈ ਤਾਂ ਇਹ ਉਪਾਅ ਕਰਿਓ ਤੇ ਇਸ ਦਾ ਤੁਹਾਨੂੰ ਰਿਜ਼ਲਟ ਵੀ ਮਿਲੇਗਾ। ਜੇਕਰ ਵਿਸ਼ਵਾਸ ਨਹੀਂ ਤੇ ਉਪਾਅ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਬਿਨਾਂ ਵਿਸ਼ਵਾਸ ਦੇ ਅਸੀਂ ਕਿਸੇ ਵੀ ਚੀਜ਼ ਨੂੰ ਪਾ ਨਹੀਂ ਸਕਦੇ, ਕਿਸੇ ਵੀ ਚੀਜ਼ ਦੇ ਵਿੱਚ ਸਾਨੂੰ ਸਫਲਤਾ ਨਹੀਂ ਮਿਲਦੀ। ਕਿਉਂਕਿ ਜਿਹੜਾ ਵੀ ਵਿਅਕਤੀ ਸ਼ੰਕਾ ਕਰਦਾ ਹੈ ਨਾ, ਸ਼ੰਕਾ ਕਰਨ ਵਾਲੇ ਮਨੁੱਖ ਦਾ ਕਦੇ ਵੀ ਕੁਝ ਵੀ ਨਹੀਂ ਹੋ ਸਕਦਾ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਿਓ। ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ, ਉਪਾਅ ਕਰਦੇ ਸਮੇਂ ਜਿਨ੍ਹਾਂ ਨੂੰ ਇਸ ਵੀਡੀਓ ਤੇ ਵਿਸ਼ਵਾਸ ਹੋਵੇਗਾ ਉਹੀ ਇਸ ਵੀਡੀਓ ਨੂੰ ਦੇਖਣ ਪੂਰੇ ਧਿਆਨ ਦੇ ਨਾਲ ਤੇ ਇਸ ਉਪਾਅ ਨੂੰ ਕਰਨ। ਸੋ ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਰਨਾ ਕਦੋਂ ਹੈ ਤੇ ਕਿਹੜੇ ਦਿਨ ਕਰਨਾ ਹੈ। ਇਸ ਉਪਾਅ ਨੂੰ ਅਸੀਂ ਮੰਗਲਵਾਰ ਦੇ ਦਿਨ ਕਰਨਾ ਹੈ ਤੇ ਸਵੇਰ ਦੇ ਸਮੇਂ ਹੀ ਕਰਨਾ ਹੈ। ਤੇ ਉਪਾਅ ਕਰਨ ਦੇ ਲਈ ਸਾਨੂੰ ਥੋੜ੍ਹੀਆਂ ਬਹੁਤ ਚੀਜ਼ਾਂ ਦੀ ਜ਼ਰੂਰਤ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਛੋਟਾ ਜਿਹਾ ਤੁਹਾਨੂੰ ਚਾਹੀਦਾ ਲਾਲ ਰੰਗ ਦਾ ਕੱਪੜਾ ਤੇ ਇੱਕ ਤੁਹਾਨੂੰ ਚਾਹੀਦਾ ਹੈ ਦੀਵਾ, ਤੇ ਇਸ ਦੇ ਨਾਲ ਨਾਲ ਦੋ ਤੁਹਾਨੂੰ ਚਾਹੀਦੇ ਨੇ ਫੁੱਲ ਵਾਲੇ ਸਾਫ਼ ਸੁਥਰੇ ਫਰੈਸ਼ ਬਿਲਕੁਲ ਲੌਂਗ, ਜੋ ਕਿ ਬਿਲਕੁਲ ਵੀ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ, ਇੱਕਦਮ ਵਧੀਆ ਹੋਣੇ ਚਾਹੀਦੇ ਨੇ। ਤੇ ਇਸ ਦੀਵੇ ਨੂੰ ਤਿਆਰ ਕਰਨ ਦੇ ਲਈ ਜਿਹੜਾ ਕਿ ਤੁਸੀਂ ਸਰ੍ਹੋਂ ਦੇ ਤੇਲ ਦਾ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਤੁਸੀਂ ਕਿਸੇ ਵੀ ਤੇਲ ਦਾ ਯੂਜ਼ ਕਰ ਸਕਦੇ ਹੋ, ਜਿਵੇਂ ਕਿ ਚਮੇਲੀ ਦਾ ਵੀ। ਜੇਕਰ ਇਸ ਉਪਾਅ ਦਾ ਵਧੀਆ ਤੋਂ ਵਧੀਆ ਰਿਜ਼ਲਟ ਚਾਹੁੰਦੇ ਹੋ ਤਾਂ ਤੁਸੀਂ ਇਸ ਉਪਾਅ ਦੇ ਲਈ ਦੇਸੀ ਘਿਓ ਦਾ ਦੀਵਾ ਵੀ ਤਿਆਰ ਕਰ ਸਕਦੇ ਹੋ, ਕਿਉਂਕਿ ਦੇਸੀ ਘਿਓ ਦੀ ਜੋਤ ਜਗਾਓਗੇ ਤਾਂ ਤੁਹਾਡੇ ਲਈ ਹੋਰ ਵੀ ਜ਼ਿਆਦਾ ਫਾਇਦੇਮੰਦ ਹੋਵੇਗਾ। ਕਿਉਂਕਿ ਜੇਕਰ ਅਸੀਂ ਦੇਸੀ ਘਿਓ ਦਾ ਦੀਵਾ ਤਿਆਰ ਕਰਦੇ ਹਾਂ ਤਾਂ ਇਹ ਉਪਾਅ ਸਾਨੂੰ ਸਭ ਤੋਂ ਜ਼ਿਆਦਾ ਤੇ ਵਧੇਰੇ ਫਲ ਦਿੰਦਾ ਹੈ। ਇਸ ਦੇ ਨਾਲ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਹੋਰ ਵੀ ਚਾਹੀਦੀ, ਕਿਉਂਕਿ ਜੇਕਰ ਅਸੀਂ ਸਫਲਤਾ ਚਾਹੁੰਦੇ ਹਾਂ, ਆਪਣਾ ਘਰ ਮਕਾਨ ਬਣਾਉਣਾ ਚਾਹੁੰਦੇ ਹਾਂ, ਆਪਣੇ ਘਰ ਦੀਆਂ ਸਾਰੀਆਂ ਪ੍ਰੋਬਲਮ ਨੂੰ ਅਸੀਂ ਦੂਰ ਕਰਨਾ ਚਾਹੁੰਦੇ ਹਾਂ, ਤਾਂ ਤੁਹਾਨੂੰ ਛੋਟੀ ਜਿਹੀ ਥੋੜ੍ਹੀ ਜਿਹੀ ਮਿਹਨਤ ਹੋਰ ਵੀ ਕਰਨੀ ਪਵੇਗੀ। ਉਹ ਚੀਜ਼ ਕਿਹੜੀ ਹੈ ਕਿ ਇੱਕ ਛੋਟਾ ਜਿਹਾ ਘਰ, ਜਿਵੇਂ ਕਿ ਆਪਾਂ ਤੁਸੀਂ ਬਾਜ਼ਾਰ ਦੇ ਵਿੱਚ ਜਾਣਾ ਹੋਵੇਗਾ, ਕਿਸੇ ਵੀ ਸ਼ੋਪ ਤੇ ਜਾ ਕੇ ਗਿਫਟ ਹਾਊਸ ਵਾਲੀ ਤੇ ਤੁਸੀਂ ਜਾ ਕੇ ਇੱਕ ਛੋਟਾ ਜਿਹਾ ਘਰ ਤੁਸੀਂ ਖਰੀਦ ਕੇ ਲਿਆ ਸਕਦੇ ਹੋ। ਜਿਵੇਂ ਕਈ ਵਾਰ ਆਪਾਂ ਗਿਫਟ ਸ਼ਾਪ ਤੇ ਦੇਖਿਆ ਹੈ ਕਿ ਆਪਾਂ ਨੂੰ ਛੋਟੇ-ਛੋਟੇ ਜਿਹੜੇ ਕਿ ਲੱਕੜ ਦੇ ਘਰ ਬਣੇ ਹੁੰਦੇ ਆ ਉਹ ਵੀ ਮਿਲ ਜਾਂਦੇ ਆ, ਜਾਂ ਫਿਰ ਕਿਸੇ ਵੀ ਮੈਟਲ ਦਾ ਤੁਸੀਂ ਲੈ ਸਕਦੇ ਹੋ ਜਿਹੜਾ ਵੀ ਤੁਹਾਨੂੰ ਮਿਲਦਾ ਏ। ਗਿਫਟ ਸ਼ਾਪ ਤੋਂ ਜਾ ਕੇ ਤੁਸੀਂ ਛੋਟਾ ਜਿਹਾ ਘਰ ਖਰੀਦ ਕੇ ਲੈ ਕੇ ਆਉਣਾ ਹੈ। ਜ਼ਰੂਰੀ ਨਹੀਂ ਹੈਗਾ ਕਿ ਉਹ ਤੁਸੀਂ ਜ਼ਿਆਦਾ ਮਹਿੰਗਾ ਹੀ ਲੈ ਕੇ ਆਉਣਾ, ਆਪਣੇ ਬਜਟ ਤੇ ਅਕੋਰਡਿੰਗ ਤੁਸੀਂ ਲਿਆ ਸਕਦੇ ਹੋ ਜਿੰਨਾ ਕੁ ਤੁਹਾਡਾ ਬਜਟ ਹੈ। ਸੋ ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਘਰ ਬਾਜ਼ਾਰ ਦੇ ਵਿੱਚੋਂ ਖਰੀਦੋਗੇ ਗਿਫਟ ਸ਼ਾਪ ਤੋਂ, ਤਾਂ ਤੁਸੀਂ ਸਿੱਧਾ ਆਪਣੇ ਘਰ ਨਹੀਂ ਜਾਣਾ, ਤੁਸੀਂ ਉਸ ਸਥਾਨ ਤੇ ਜਾਣਾ ਜਿਹੜੇ ਵੀ ਤੁਸੀਂ ਆਪਣੇ ਗੁਰੂ ਪੀਰ ਦੇਵੀ ਦੇਵਤੇ ਨੂੰ ਮੰਨਦੇ ਹੋ, ਉਹ ਘਰ ਨੂੰ ਲਿਜਾ ਕੇ ਤੁਸੀਂ ਉੱਥੇ ਲੈ ਕੇ ਜਾਣਾ ਏ। ਜਾ ਕੇ ਆਪਣੇ ਪਰਮਾਤਮਾ ਦੇ ਅੱਗੇ ਰੱਖ ਕੇ ਤੁਸੀਂ ਆਪਣੇ ਮਨ ਅੰਦਰ ਇਹੀ ਅਰਦਾਸ ਬੇਨਤੀ ਕਰਨੀ ਹੈ ਕਿ ਪਰਮਾਤਮਾ, ਜਿਸ ਤਰ੍ਹਾਂ ਦਾ ਅਸੀਂ ਘਰ ਲੈ ਕੇ ਆਏ ਹਾਂ ਇਸੇ ਤਰੀਕੇ ਦਾ ਸਾਡਾ ਸੋਹਣਾ ਆਪਣਾ ਘਰ ਮਕਾਨ ਬਣ ਜਾਵੇ। ਤੁਸੀਂ ਆਪਣੀ ਇਸੇ ਤਰੀਕੇ ਦੇ ਨਾਲ ਸਾਡੇ ਤੇ ਕਿਰਪਾ ਬਣਾਈ ਰੱਖਣੀ ਤਾਂ ਜੋ ਕਿ ਅਸੀਂ ਕਿਰਾਏ ਦੀ ਜ਼ਿੰਦਗੀ ਤੋਂ ਹਟ ਕੇ ਆਪਣੇ ਮਕਾਨ ਦੇ ਵਿੱਚ ਰਹਿ ਸਕੀਏ। ਕਹਿਣ ਦਾ ਭਾਵ ਕਿ ਜੋ ਵੀ ਤੁਹਾਡੇ ਮਨ ਦੇ ਵਿੱਚ ਘਰ ਨੂੰ ਲੈ ਕੇ ਇੱਛਾ ਭਾਵਨਾ ਹੋਏਗੀ, ਉਸ ਮੁਤਾਬਕ ਤੁਸੀਂ ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਬੇਨਤੀ ਕਰ ਦੇਣੀ ਹੈ। ਤੇ ਉਸ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ, ਫਿਰ ਉਸ ਘਰ ਨੂੰ ਲੈ ਕੇ ਆਪਣੇ ਘਰ ਤੁਸੀਂ ਵਾਪਸ ਆਉਣਾ ਹੈ। ਉਹ ਘਰ ਲੈ ਕੇ ਪਹਿਲਾਂ ਆਪਣੇ ਪਰਮਾਤਮਾ ਜਿਹੜੇ ਨੂੰ ਵੀ ਮੰਨਦੇ ਹੋ ਉਸ ਸਥਾਨ ਤੇ ਜਾਣਾ, ਉੱਥੇ ਅਰਦਾਸ ਬੇਨਤੀ ਕਰਕੇ ਮੱਥਾ ਟੇਕ ਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਉਸ ਘਰ ਨੂੰ ਲੈ ਕੇ ਆਉਣਾ ਹੈ। ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ। ਤੇ ਇਸੇ ਤਰੀਕੇ ਦੇ ਨਾਲ ਘਰ ਪਹੁੰਚਣ ਤੋਂ ਬਾਅਦ ਦੇ ਵਿੱਚ ਜੋ ਉਪਾਅ ਕਰਨ ਦੇ ਲਈ ਅਸੀਂ ਤੁਹਾਨੂੰ ਲਾਲ ਰੰਗ ਦਾ ਕੱਪੜਾ ਦੱਸਿਆ ਸੀ, ਉਸ ਲਾਲ ਰੰਗ ਦੇ ਕੱਪੜੇ ਨੂੰ ਜਿਹੜਾ ਤੁਹਾਡੇ ਘਰ ਦਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਿਆ ਹੋਵੇਗਾ, ਉੱਥੇ ਤੁਸੀਂ ਵਿਛਾ ਕੇ ਉਸ ਦੇ ਉੱਪਰ ਇਸ ਘਰ ਨੂੰ ਡੱਬੇ ਦੇ ਵਿੱਚੋਂ, ਬਾਕਸ ਦੇ ਵਿੱਚੋਂ ਕੱਢ ਕੇ ਉਸ ਕੱਪੜੇ ਦੇ ਉੱਪਰ ਰੱਖ ਦੇਣਾ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਦੀਵਾ ਤਿਆਰ ਕਰਨਾ ਹੈ। ਉਹ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਤਿਆਰ ਕਰਨਾ ਜਾਂ ਫਿਰ ਦੇਸੀ ਘਿਓ ਦੀ ਤੁਸੀਂ ਜੋਤ ਜਗਾਉਣੀ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੀਵਾ ਤਿਆਰ ਕਰਕੇ ਜਗਾਓਗੇ ਤੇ ਜਿਹੜੇ ਤੁਸੀਂ ਦੋ ਲੌਂਗ ਲਏ ਸੀ ਉਪਾਅ ਦੇ ਲਈ, ਉਹ ਦੋ ਲੌਂਗ ਵੀ ਉਸੇ ਹੀ ਦੀਵੇ ਦੇ ਅੰਦਰ ਤੁਸੀਂ ਪਾ ਦੇਣੇ ਆ ਤੇ ਦੀਵੇ ਨੂੰ ਤੁਸੀਂ ਜਗਾ ਦੇਣਾ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੀਵਾ ਤਿਆਰ ਕਰਨਾ ਹੈ ਨਾ, ਤੁਸੀਂ ਇਹ ਧਿਆਨ ਰੱਖਣਾ ਹੈ ਕਿ ਉਸ ਦੇ ਵਿੱਚ ਤੇਲ ਜਾਂ ਘਿਓ ਜੋ ਵੀ ਤੁਸੀਂ ਪਾ ਰਹੇ ਹੋ, ਇੰਨਾ ਕੁ ਪਾਉਣਾ ਹੈ ਕਿ ਜਿਹੜਾ ਉਹ ਦੀਵਾ ਹੈ ਕਮ ਸੇ ਕਮ 45 ਮਿੰਟ ਜਾਂ 1 ਘੰਟੇ ਤੇ ਤੱਕ ਜਗਦਾ ਰਹੇ, ਕਿਉਂਕਿ ਇਹ ਦੀਵਾ ਇੰਨਾ ਟਾਈਮ ਤੱਕ ਜ਼ਰੂਰ ਜਗਣਾ ਚਾਹੀਦਾ ਹੈ। ਬਸ ਇੰਨਾ ਹੀ ਉਪਾਅ ਤੁਸੀਂ ਕਰਨਾ, ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨਾ। ਤੇ ਇਸ ਉਪਾਅ ਨੂੰ ਤੁਸੀਂ ਮੰਗਲਵਾਰ ਨੂੰ ਹੀ ਕਰਨਾ ਹੋਵੇਗਾ। ਤੇ ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਤੁਸੀਂ 30 ਦਿਨ ਲਗਾਤਾਰ ਕਰਨਾ ਹੈ ਤੇ ਜਿਹੜੀ ਜੋਤ ਤੁਸੀਂ ਜਗਾਉਣੀ ਹੈ ਉਹ ਤੁਸੀਂ 30 ਦਿਨ ਲਗਾਤਾਰ ਜਗਾਉਣੀ ਹੈ। ਤੇ ਜਿਹੜਾ ਤੁਸੀਂ ਉਪਾਅ ਕਰਨ ਦੇ ਲਈ ਇੱਕ ਘਰ ਬਾਜ਼ਾਰ ਤੋਂ, ਗਿਫਟ ਸ਼ਾਪ ਤੋਂ ਖਰੀਦ ਕੇ ਲੈ ਕੇ ਆਏ ਸੀ, ਤੇ ਇਹ ਉਪਾਅ ਨੂੰ ਕਰਨ ਤੋਂ ਉਪਰੰਤ ਤੁਸੀਂ ਸਮਝ ਲਓ ਕਿ ਉਸ ਤਰੀਕੇ ਦਾ ਹੀ ਤੁਹਾਡਾ ਆਪਣਾ ਘਰ ਬਣ ਕੇ ਤਿਆਰ ਹੋ ਜਾਵੇਗਾ। ਤੇ ਇਸ ਮਕਾਨ ਨੂੰ, ਇਸ ਘਰ ਨੂੰ ਤੁਸੀਂ ਜਿੱਥੇ ਰੱਖਿਆ ਉੱਥੇ ਹੀ ਤੁਸੀਂ 30 ਦਿਨ ਲਗਾਤਾਰ ਪਏ ਰਹਿਣ ਦੇਣਾ ਤੇ ਜੋਤ ਨੂੰ ਤੁਸੀਂ ਹਰ ਰੋਜ਼ 30 ਦਿਨ ਲਗਾਤਾਰ ਜਗਾਉਣਾ ਹੈ। ਤੇ ਜਦੋਂ ਵੀ ਤੁਸੀਂ ਹਰ ਰੋਜ਼ ਜੋਤ ਜਗਾਉਣੀ ਹੈ ਤੇ ਦੋ ਲੌਂਗ ਉਸ ਦੇ ਵਿੱਚ ਤੁਸੀਂ ਜ਼ਰੂਰ ਪਾਉਣੇ ਆ ਤੇ ਜੋਤ ਨੂੰ ਤੁਸੀਂ ਇੰਨਾ ਕੁ ਘਿਓ ਪਾ ਕੇ ਜਗਾਉਣਾ ਹੈ ਕਿ ਕਮ ਸੇ ਕਮ 45 ਮਿੰਟ ਤੱਕ ਉਹ ਜੋਤ ਜਗਦੀ ਰਹੇ, ਕਿਉਂਕਿ ਉਸ ਜੋਤ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੁੰਦੀ ਹੈ ਕਿ ਉਹ ਜੋਤ ਯੂਨੀਵਰਸ ਦੇ ਤੱਕ ਮੈਸੇਜ ਪਹੁੰਚਾਉਂਦੀ ਹੈ।
ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਬਾਜ਼ਾਰ ਤੋਂ ਘਰ ਖਰੀਦ ਕੇ ਲੈ ਕੇ ਆਏ ਹੋ, ਉਹ ਯੂਨੀਵਰਸ ਤੱਕ ਜਦੋਂ ਮੈਸੇਜ ਤੁਹਾਡਾ ਪਹੁੰਚ ਜਾਂਦਾ ਏ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਕਿ ਇਹਨਾਂ ਦਾ ਇਸ ਤਰੀਕੇ ਦਾ ਇਹ ਆਪਣਾ ਘਰ ਮਕਾਨ ਬਣ ਜਾਵੇ, ਤੁਸੀਂ ਰੋਜ਼ ਪਰਮਾਤਮਾ ਦੇ ਅੱਗੇ ਜੋਤ ਜਗਾਉਣ ਤੋਂ ਬਾਅਦ ਦੇ ਵਿੱਚ 10 ਤੋਂ 15 ਮਿੰਟ ਤੁਸੀਂ ਸਿਮਰਨ ਕਰਨਾ ਹੈ ਤੇ ਆਪਣੀ ਅਰਦਾਸ ਬੇਨਤੀ ਵੀ ਕਰਨੀ ਆਪਣੇ ਘਰ ਮਕਾਨ ਦੇ ਲਈ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਅਰਦਾਸ ਬੇਨਤੀ ਕਰਦੇ ਰਹੋਗੇ, 30 ਦਿਨ ਲਗਾਤਾਰ ਜੋਤ ਜਗਾਓਗੇ ਤੇ ਤੁਹਾਡਾ ਆਪਣਾ ਘਰ ਮਕਾਨ ਬਣਨ ਦੇ ਜਿੰਨੇ ਵੀ ਰਸਤੇ ਨੇ ਉਹ ਸਾਰੇ ਖੁੱਲ੍ਹ ਜਾਣਗੇ, ਤੁਹਾਡਾ ਘਰ ਬਣਨਾ ਤਿਆਰ ਹੋ ਜਾਵੇਗਾ। ਕਹਿਣ ਦਾ ਭਾਵ ਇਹੀ ਹੈ ਕਿ ਤੁਹਾਨੂੰ ਹੀਲੇ ਵਸੀਲੇ ਨਜ਼ਰ ਆਉਣ ਲੱਗ ਜਾਣਗੇ। ਤੇ ਜਦੋਂ ਉਪਾਅ ਕਰਨ ਤੋਂ ਬਾਅਦ ਦੇ ਵਿੱਚ 30 ਦਿਨਾਂ ਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਤੁਹਾਡਾ ਮਕਾਨ ਬਣਨ ਦੇ ਲਈ ਤਿਆਰ ਹੋਣ ਵਾਲਾ ਹੈ ਜਾਂ ਤੁਸੀਂ ਮਕਾਨ ਸ਼ੁਰੂ ਕਰ ਲਿਆ ਜਾਂ ਸ਼ੁਰੂ ਕਰਨ ਜਾ ਰਹੇ ਹੋ, ਤਾਂ ਤੁਸੀਂ ਕੀ ਕਰਨਾ ਹੈ ਕਿ ਸੇਮ ਪ੍ਰੋਸੈਸ ਦੇ ਨਾਲ ਇਸ ਉਪਾਅ ਨੂੰ ਦੁਬਾਰਾ ਤੋਂ ਰਿਪੀਟ ਵੀ ਕਰ ਸਕਦੇ ਹੋ। ਕਹਿਣ ਦਾ ਭਾਵ ਇਹ ਹੈ ਕਿ 60 ਦਿਨਾਂ ਦੇ ਅੰਦਰ ਅੰਦਰ ਤੁਸੀਂ ਦੇਖੋਗੇ ਕਿ ਤੁਸੀਂ ਆਪਣੇ ਮਕਾਨ ਦੇ ਮਾਲਕ ਬਣ ਜਾਓਗੇ ਤੇ ਇੱਕ ਕਿਰਾਏ ਵਾਲੇ ਮਕਾਨ ਤੋਂ ਤੁਹਾਡੀ ਜ਼ਿੰਦਗੀ ਦੇ ਜੋ ਵੀ ਤੁਹਾਡੇ ਸੁਪਨੇ ਸੀਗੇ, ਤੁਸੀਂ ਕਿਰਾਏ ਦੇ ਮਕਾਨ ਤੋਂ ਹਟ ਕੇ ਆਪਣੇ ਮਕਾਨ ਦੇ ਵਿੱਚ ਪੂਰੇ ਕਰੋਗੇ। ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਬਾਜ਼ਾਰ ਤੋਂ ਇਹ ਘਰ ਖਰੀਦ ਕੇ ਲੈ ਕੇ ਆਏ ਹੋ ਉਪਾਅ ਦੇ ਲਈ, ਜਦੋਂ ਤੁਹਾਡਾ ਆਪਣਾ ਖੁਦ ਦਾ ਘਰ ਬਣ ਜਾਵੇਗਾ ਤੇ ਉਸ ਨਵੇਂ ਘਰ ਦੇ ਵਿੱਚ ਤੁਸੀਂ ਇਸ ਮਕਾਨ ਨੂੰ ਆਪਣੇ ਘਰ ਦੇ ਵਿੱਚ ਸਜਾ ਕੇ ਸਜਾਵਟ ਦੇ ਨਾਲ ਰੱਖਣਾ ਹੋਵੇਗਾ, ਕਿਉਂਕਿ ਇਹ ਘਰ ਉੱਥੇ ਪਿਆ ਹੋਇਆ ਤੁਹਾਨੂੰ ਹਮੇਸ਼ਾ ਯਾਦ ਕਰਵਾਏਗਾ ਕਿ ਅਸੀਂ ਇਸ ਤਰੀਕੇ ਦੇ ਨਾਲ ਇਹ ਉਪਾਅ ਕੀਤਾ ਸੀ ਤੇ ਇਸ ਉਪਾਅ ਦੇ ਕਰਨ ਦੇ ਨਾਲ ਸਾਡਾ ਖੁਦ ਦਾ ਆਪਣਾ ਘਰ ਹੈ ਜਿਹੜਾ ਉਹ ਬਣ ਚੁੱਕਿਆ ਹੈ। ਇਸ ਉਪਾਅ ਨੂੰ ਕਰਕੇ ਅਜਮਾ ਕੇ ਦੇਖਣਾ, ਕਿਉਂਕਿ ਜਿਹੜੇ ਕਿ ਸਾਡੇ ਘਰ ਪਰਿਵਾਰ ਦੇ ਰਿਲੇਟਿਵ ਰਿਸ਼ਤੇਦਾਰ ਏ, ਉਹਨਾਂ ਨੇ ਇਹ ਖੁਦ ਉਪਾਅ ਕਰਕੇ ਅਜਮਾ ਕੇ ਦੇਖਿਆ, ਕਿਉਂਕਿ ਉਹਨਾਂ ਦੇ ਕੋਲ ਕੁਝ ਵੀ ਨਹੀਂ ਸੀ, ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ, ਕੁਝ ਕਰ ਵੀ ਨਹੀਂ ਸੀ ਸਕਦੇ। ਉਹਨਾਂ ਨੇ ਕਦੇ ਇਸ ਤਰੀਕੇ ਨਾਲ ਵੀ ਨਹੀਂ ਸੀ ਸੋਚਿਆ ਕਿ ਸਾਡਾ ਕਦੇ ਜ਼ਿੰਦਗੀ ਦੇ ਵਿੱਚ ਖੁਦ ਦਾ ਮਕਾਨ ਵੀ ਬਣ ਸਕਦਾ ਹੈ। ਉਹਨਾਂ ਨੇ ਇਹ ਉਪਾਅ ਜਦੋਂ ਕੀਤਾ ਤੇ ਉਹਨਾਂ ਦਾ ਖੁਦ ਦਾ ਮਕਾਨ ਬਣ ਗਿਆ। ਸਿਰਫ ਤਾਂ ਸਿਰਫ 60 ਦਿਨਾਂ ਦੇ ਅੰਦਰ ਅੰਦਰ ਉਹ ਆਪਣੇ ਖੁਦ ਦੇ ਮਕਾਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਹਾਂਜੀ, ਇਹ ਬਹੁਤ ਹੀ ਜ਼ਿਆਦਾ ਪਾਵਰਫੁਲ ਤੇ ਸ਼ਕਤੀਸ਼ਾਲੀ ਉਪਾਅ ਹੈ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਫਿਰ ਤਾਂ ਤੁਹਾਨੂੰ ਰਿਜ਼ਲਟ ਮਿਲੇਗਾ, ਤੇ ਜੇਕਰ ਤੁਸੀਂ ਆਪਣੇ ਮਨ ਦੇ ਵਿੱਚ ਨੈਗੇਟਿਵਿਟੀ ਭਰ ਕੇ ਉਪਾਅ ਕਰਦੇ ਹੋ ਫਿਰ ਤੁਹਾਨੂੰ ਇਹਨਾਂ ਦਾ ਰਿਜ਼ਲਟ ਨਹੀਂ ਮਿਲਣਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ।
ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।